ਇਹ ਤਸਵੀਰ ਅ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਇਲਾਕੇ ਦੀ, ਅ, ਜੋ ਹੜ੍ਹ ਅ, ਪ੍ਰਭਾਵਿਤ ਇਲਾਕੇ ਨੇ, ਉਹਨਾਂ ਦੇ ਵਿੱਚ ਜੋ ਇਹ ਵਾਹਨ ਉਤਰ ਰਿਹਾ ਹੈ, ਇਹ ਵਾਹਨ ਆਮ ਸੜਕਾਂ ਤੇ ਨਹੀਂ ਦਿਖਦਾ। ਇਸ ਵਾਹਨ ਦਾ ਨਾਮ ਹੈ ATOR N ਬਾਰਾਂ ਸੌ। ਜੀ ਹਾਂ, ਇਸ ਦਾ ਇਹ ਟੈਕਨੀਕਲ ਨਾਮ ਹੈ। J S W company ਇਸ ਨੂੰ ਬਣਾਉਂਦੀ ਹੈ ਤੇ ਇਸ ਨੂੰ ਇੰਡੀਅਨ ਆਰਮੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੈ ਕੇ ਉਤਰੀ ਹੋਈ ਹੈ। ਕਰੀਬ ਅੱਧਾ ਦਰਜਨ ਅਜਿਹੇ ਵਾਹਨ ਇਸ ਸਮੇਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੰਮ ਕਰ ਰਹੇ ਨੇ ਤੇ ਲੋਕਾਂ ਨੂੰ, ਜੋ ਲੋਕ ਅ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਲੈ ਕੇ ਇਹ ਬਾਹਰ ਆ ਰਹੇ ਨੇ ਇਹ ਵਾਹਨ। ਇਹ ਵਾਹਨ ਇਸ ਵਾਹਨ ਦੀ ਅਸੀਂ ਅ, ਤੁਹਾਨੂੰ ਖੂਬੀ ਵੀ ਦੱਸਾਂਗੇ, ਇਸ ਦਾ ਇਸ ਦੀ ਕੀਮਤ ਵੀ ਅਸੀਂ ਦੱਸਾਂਗੇ, ਇਸ ਵਾਹਨ ਦੀ ਖਾਸੀਅਤ ਕਿਹੜੀ-ਕਿਹੜੀ ਹੈ, ਕਿਹੜੀ-ਕਿਹੜੀ ਥਾਵਾਂ ਤੇ ਚੱਲ ਸਕਦਾ ਹੈ, ਕੀ ਇਹ ਸਿਰਫ ਹੜ੍ਹ ਦੇ ਪਾਣੀ 'ਚ ਚੱਲ ਸਕਦਾ ਹੈ ਜਾਂ ਸਿਰਫ ਔਰ ਸਿਰਫ ਇਹ ਅ, ਕਿਸੇ ਖਾਸ ਇਲਾਕੇ 'ਚ ਚੱਲ ਸਕਦਾ ਹੈ। ਇਹ ਸਭ ਕੁਝ ਵਿਸਤਾਰ ਪੂਰਵਕ ਤੁਹਾਨੂੰ ਦੱਸਾਂਗੇ, ਪਰ ਤਸਵੀਰਾਂ ਪਹਿਲਾਂ ਦੱਸ ਦਈਏ ਕਿ ਇਸ ਵਾਹਨ ਦੇ ਰਾਹੀਂ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਉਹਨਾਂ ਥਾਵਾਂ ਤੇ ਜਿਨ੍ਹਾਂ ਥਾਵਾਂ ਤੇ ਨਾ ਕੋਈ ਗੱਡੀ ਪਹੁੰਚ ਸਕਦੀ ਹੈ, ਨਾ ਪ੍ਰਸ਼ਾਸਨ ਦਾ ਕੋਈ ਵਾਹਨ ਪਹੁੰਚ ਸਕਦਾ ਹੈ। ਹੈਲੀਕਾਪਟਰ ਹਾਲਾਂਕਿ ਹਵਾ ਤੋਂ ਪਹੁੰਚ ਸਕਦਾ, ਪਰ ਜ਼ਮੀਨ ਤੋਂ ਪਾਣੀ ਦੇ ਵਿੱਚ ਹੁੰਦਾ ਹੋਇਆ ਇਹ ਵਾਹਨ ਕਿਵੇਂ ਪਹੁੰਚ ਰਿਹਾ ਹੈ, ਇਹ ਤਸਵੀਰ ਤੁਹਾਨੂੰ ਅ, ਕਈ ਵਾਰ ਦੇਖਣ ਨੂੰ ਮਿਲ ਰਹੀ ਹੋਏਗੀ। ਇੱਕ ਤਸਵੀਰ ਹੋਰ ਦਿਖਾਈਏ, ਅੰਮ੍ਰਿਤਸਰ ਦੇ ਜੋ ਡਿਪਟੀ ਕਮਿਸ਼ਨਰ ਨੇ, ਉਹ ਵੀ ਇਸ ਸਮੇਂ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਜੋ ਅ, ਬਾਕੀ ਬਚਾਅ ਅ, ਦਸਤੇ ਦੇ ਨਾਲ, ਤੇ ਨਾਲ ਹੀ ਇਸੇ ਵਾਹਨ ਦੇ ਜ਼ਰੀਏ ਲੋਕਾਂ ਨੂੰ ਉਹ ਲੈ ਕੇ ਅ, ਵੱਖ-ਵੱਖ ਇਲਾਕਿਆਂ ਚੋਂ ਬਾਹਰ ਲੈ ਕੇ ਨਿਕਲ ਰਹੇ। ਤਸਵੀਰ ਤੁਸੀਂ ਦੇਖੋ, ਇਹ ਉਹੀ ਵਾਹਨ ਹੈ ਜਿਸ ਵਾਹਨ ਦੇ ਵਿੱਚ ਇੰਡੀਅਨ ਆਰਮੀ ਅਲੱਗ-ਅਲੱਗ ਇਲਾਕਿਆਂ 'ਚ ਫਸੇ ਲੋਕਾਂ ਨੂੰ ਬਿਠਾ ਕੇ ਲੈ ਕੇ ਆ ਰਹੀ ਹੈ। ਇਸ ਵਾਹਨ ਦੇ ਵਿੱਚ ਤੁਸੀਂ ਬਜ਼ੁਰਗ ਦੇਖ ਰਹੇ ਹੋ, ਬੱਚਿਆਂ ਨੂੰ ਦੇਖੋਗੇ, ਔਰਤਾਂ ਨੂੰ ਦੇਖੋਗੇ, ਜੋ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਫਸੇ ਹੋਏ ਸੀ, ਉਹਨਾਂ ਤੱਕ ਪਹੁੰਚ ਕੀਤੀ ਗਈ ਇਸ ਵਾਹਨ ਦੇ ਰਾਹੀਂ ਤੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਰਿਹਾ। ਇਹ ਅੰਮ੍ਰਿਤਸਰ ਦੇ ਅਲੱਗ-ਅਲੱਗ ਇਲਾਕੇ ਨੇ, ਤਰਨਤਾਰਨ ਦੇ ਅਲੱਗ-ਅਲੱਗ ਇਲਾਕੇ ਨੇ, ਇਸ ਵਾਹਨ ਦੇ ਰਾਹੀਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ। ਹੁਣ ਅ, ਇਸ ਵਾਹਨ ਦੇ ਰਾਹੀਂ ਅ, ਲੋਕਾਂ ਨੂੰ ਬਾਹਰ ਤਾਂ ਕੱਢਿਆ ਜਾ ਰਿਹਾ, ਪਰ ਤੁਹਾਡੇ ਮਨ 'ਚ ਸਵਾਲ ਜ਼ਰੂਰ ਆ ਰਿਹਾ ਹੋਣਾ ਕਿ ਅ, ਅਸੀਂ ਫਲੱਡ ਵਾਲੇ ਇਲਾਕਿਆਂ ਦੇ ਵਿੱਚ ਕਿਸ਼ਤੀਆਂ ਚੱਲਦੀਆਂ ਦੇਖੀਆਂ ਸੀ, ਹੈਲੀਕਾਪਟਰ ਉੱਡਦੇ ਦੇਖੇ ਸੀ ਜਾਂ ਹੋਰ ਤਰੀਕੇ ਅਪਣਾਏ ਜਾਂਦੇ ਸੀ ਜਦੋਂ ਲੋਕਾਂ ਨੂੰ ਬਚਾਇਆ ਜਾਂਦਾ ਸੀ, ਪਰ ਇਹ ਨਵੀਂ ਤਰ੍ਹਾਂ ਦਾ ਵਾਹਨ ਕਿਹੜਾ ਹੈ? ਇਸ ਵਾਹਨ ਬਾਰੇ ਆਓ ਇੱਕ ਇੱਕ ਜਾਣਕਾਰੀ ਤੁਹਾਨੂੰ ਦੱਸੀਏ। ਤੁਹਾਨੂੰ ਵੀ ਚੰਗਾ ਲੱਗੇਗਾ ਕਿ ਇਸ ਵਾਹਨ ਦੀ ਖੂਬੀ ਕੀ ਹੈ ਇਸ ਬਾਰੇ ਜਾਣ ਕੇ, ਤੇ ਇਹ ਫਿਊਚਰ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੀ ਮਦਦ ਦੇ ਲਈ ਹੋਰ ਵੀ ਲਾਹੇਵੰਦ ਸਾਬਤ ਹੋਏਗਾ। ਤੇ ਆਓ ਦੱਸੀਏ ਇਸ ਵਾਹਨ ਦੀ ਖਾਸੀਅਤ। ਇਸ ਵਾਹਨ ਦਾ ਨਾਮ ਹੈ ATOR N twelve hundred, ਜਿਸ ਨੂੰ J S W company Gecko Motors ਵੱਲੋਂ ਬਣਾਇਆ ਜਾ ਰਿਹਾ ਹੈ। ਭਾਰਤ ਸਰਕਾਰ ਦੀ ਮਦਦ ਦੇ ਨਾਲ ਇਸ ਨੂੰ ਬਣਾਇਆ ਜਾ ਰਿਹਾ ਹੈ। ਇਸ ਦੀ ਖਾਸੀਅਤ ਇਹ ਹੈ ਕਿ ਇਹ ਡੂੰਘੇ ਪਾਣੀ ਅਤੇ ਉੱਚੀਆਂ ਨੀਵੀਆਂ ਥਾਵਾਂ ਤੇ ਜਾਣ 'ਚ ਬੇਹੱਦ ਕਾਮਯਾਬ ਹੈ, ਜਿੱਥੇ ਆਮ ਇਨਸਾਨ ਨਹੀਂ ਜਾ ਸਕਦਾ। ਕੁਦਰਤੀ ਕਰੋਪੀਆਂ ਤੇ ਆਪਦਾ ਵਾਲੇ ਹਾਲਾਤਾਂ 'ਚ ਇਹ ਬੇਹੱਦ ਕਾਮਯਾਬ ਹੈ ਇਹ ਵਾਹਨ। ਇਸ ਤੋਂ ਇਲਾਵਾ ਇਹ ਵਾਹਨ ਬਰਫੀਲੇ ਇਲਾਕਿਆਂ, ਜੰਗਲਾਂ, ਪਹਾੜਾਂ, ਨਦੀਆਂ ਤੇ ਮਾਰੂਥਲ 'ਚ ਵੀ ਕਾਮਯਾਬ ਹੈ। ਸਿਰਫ ਹੜ੍ਹ ਦੇ ਪਾਣੀ ਦੇ ਵਿੱਚ ਇਹ ਕਾਮਯਾਬ ਨਹੀਂ ਹੈ। ਰੱਖਿਆ ਮੰਤਰਾਲੇ ਨੇ, ਡਿਫੈਂਸ ਮਿਨਿਸਟਰੀ ਨੇ ਢਾਈ ਸੌ ਕਰੋੜ ਦੇ ਖਰਚੇ ਨਾਲ ਛਿਆਨਵੇਂ ਵਾਹਨ ਬਣਵਾਏ ਨੇ। ਇੱਕ ਵਾਹਨ ਦੀ ਕੀਮਤ ਦੋ ਕਰੋੜ ਤੋਂ ਵੱਧ ਪੈਂਦੀ ਹੈ। ਇਸ ਦੀ ਕੀਮਤ, ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਦੋ ਕਰੋੜ ਤੋਂ ਵੱਧ ਪੈਂਦੀ ਹੈ ਇਸ ਦੀ ਕੀਮਤ। ਇਹ ਵਾਹਨ ਖਾਸ ਤੌਰ ਤੇ ਚੰਡੀਗੜ੍ਹ ਵਿੱਚ ਬਣਾਏ ਜਾ ਰਹੇ। ਜੀ ਹਾਂ, ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਜੋ ਪਲਾਂਟ ਲੱਗਿਆ ਇਹ ਚੰਡੀਗੜ੍ਹ ਦੇ ਵਿੱਚ ਲੱਗਿਆ, J S W company ਨਾਲ ਜੋ ਮਿਲ ਕੇ ਕੰਪਨੀ ਡਿਫੈਂਸ ਮਿਨਿਸਟਰੀ ਨਾਲ ਬਣਾ ਰਹੀ ਹੈ, ਇਹ ਚੰਡੀਗੜ੍ਹ ਦੇ ਵਿੱਚ ਬਣਾਇਆ ਜਾ ਰਿਹਾ ਹੈ। ਇਸ ਦੇ ਇਸ ਦੀ ਖਾਸੀਅਤ ਹੋਰ ਕੀ ਹੈ ਕਿ ਇਹ ਟਾਇਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਟਿਊਬ ਵਾਂਗ ਅਤੇ ਚੱਪੂ ਵਾਂਗ ਕੰਮ ਕਰਦੇ ਨੇ। ਜੀ ਹਾਂ, ਜਦੋਂ ਇਹ ਡੂੰਘੇ ਪਾਣੀ ਦੇ ਵਿੱਚ ਵਾਹਨ ਉਤਰਦਾ ਹੈ ਤਾਂ ਇਹ ਫਲੋਟ ਕਰਨ ਲੱਗ ਜਾਂਦਾ ਹੈ, ਇਹ ਡੁੱਬਦਾ ਨਹੀਂ ਹੈ। ਇਸੇ ਕਰਕੇ ਤੁਸੀਂ ਤੁਹਾਨੂੰ ਲੱਗਦਾ ਹੋਣਾ ਕਿ ਇਹ ਟੈਂਕ ਨੁਮਾ ਜੋ ਵਾਹਨ ਹੈ, ਇਹ ਡੁੱਬ ਕਿਉਂ ਨਹੀਂ ਰਿਹਾ, ਇੰਨਾ ਹੈਵੀ ਹੋਏਗਾ, ਪਰ ਇਹਦੇ ਟਾਇਰ ਬੜੇ ਖਾਸ ਤਰ੍ਹਾਂ ਦੇ ਬਣਾਏ ਹੋਏ ਨੇ। ਇਸ ਤੋਂ ਇਲਾਵਾ ਇਹਦੇ ਟਾਇਰਾਂ ਨੂੰ ਤੁਸੀਂ ਦੇਖੋਗੇ, ਜਿਵੇਂ ਕਿਸੇ ਕਿਸ਼ਤੀ ਦਾ ਚੱਪੂ ਚਲਾਇਆ ਜਾਂਦਾ ਉਸ ਦੀ ਤਰ੍ਹਾਂ ਉਸ ਸ਼ੇਪ 'ਚ ਬਣੇ ਨੇ। ਪਾਣੀ ਨੂੰ ਇਹ ਪਿੱਛੇ ਸੁੱਟਦੇ ਨੇ। ਮਤਲਬ ਜਿਵੇਂ ਤੁਸੀਂ ਦੇਖੋ ਤਸਵੀਰ ਦੇ ਵਿੱਚ, ਇਹ ਵਾਹਨ ਅੱਗੇ ਨੂੰ ਜਾ ਰਿਹਾ ਹੈ, ਇਹਦੇ ਪਿੱਛੇ ਦੂਜਾ ਵਾਹਨ ਹੁਣ ਜਾਏਗਾ। ਇਹਦੇ ਟਾਇਰ ਤੁਸੀਂ ਦੇਖੋ, ਇਸ ਦੇ ਉੱਪਰ ਜੋ ਤੁਸੀਂ ਸ਼ੇਪ ਦੇਖ ਰਹੇ ਹੋ, ਜਦੋਂ ਇਹ ਪਾਣੀ ਦੇ ਵਿੱਚ ਫਲੋਟ ਕਰਨ ਲੱਗ ਜਾਂਦਾ ਤਾਂ ਇਹ ਦੇਖੋ ਪਾਣੀ ਨੂੰ ਕਿਸ ਤਰ੍ਹਾਂ ਸੁੱਟ ਰਿਹਾ, ਚੱਪੂ ਦੇ ਵਾਂਗ ਸੁੱਟ ਰਿਹਾ, ਤਾਂ ਕਿ ਇਹ ਵਿੱਚ ਡੁੱਬੇ ਨਾ। ਕਿਸੇ ਵੀ ਤਰ੍ਹਾਂ ਦਾ ਕੋਈ ਨਾਲੀ ਹੋਵੇ, ਨਾਲਾ ਹੋਵੇ ਜਾਂ ਜ਼ਿਆਦਾ ਪਾਣੀ ਹੋਵੇ, ਉਸ ਦੇ ਵਿੱਚ ਬੜੇ ਹੀ ਕਾਮਯਾਬੀ ਨਾਲ ਦੇਖੋ ਇਹ ਬਾਹਰ ਵਾਲੇ ਪਾਸੇ ਆ ਰਿਹਾ ਤੇ ਲੋਕਾਂ ਨੂੰ ਬਿਠਾ ਕੇ ਸੜਕ ਤੇ ਵੀ ਚਲਾ ਆਇਆ ਤੇ ਸੜਕ ਤੋਂ ਫੇਰ ਇਹ ਪਾਣੀ ਵਾਲੇ ਪਾਸੇ ਜਾਏਗਾ। ਅੱਗੇ ਦੱਸੀਏ, ਇਹਦੀ ਲੰਬਾਈ ਚੌੜਾਈ ਬਾਰੇ ਵੀ ਅਸੀਂ ਗੱਲ ਕਰ ਲਈਏ। ਇਸ ਇਸ ਦੀ ਲੰਬਾਈ ਹੈ ਤਿੰਨ ਦਸ਼ਮਲਵ ਨੌਂ ਅੱਠ ਮੀਟਰ, ਯਾਨੀ ਕਰੀਬ ਕਰੀਬ ਚਾਰ ਮੀਟਰ ਲੰਬਾ ਇਹ ਵਾਹਨ ਹੈ ਤੇ ਦੋ ਦਸ਼ਮਲਵ ਪੰਜ ਸੱਤ ਮੀਟਰ ਚੌੜਾਈ, ਯਾਨੀ ਢਾਈ ਮੀਟਰ ਤੋਂ ਥੋੜੀ ਜਿਹੀ ਵੱਧ ਇਸ ਦੀ ਚੌੜਾਈ ਹੈ। ਲੰਬਾਈ ਦੱਸੀ ਤੁਹਾਨੂੰ ਤੁਹਾਨੂੰ ਅਸੀਂ ਚਾਰ ਮੀਟਰ, ਚੌੜਾਈ ਢਾਈ ਮੀਟਰ ਤੋਂ ਥੋੜੀ ਜ਼ਿਆਦਾ ਤੇ ਦੋ ਦਸ਼ਮਲਵ ਅੱਠ ਚਾਰ ਮੀਟਰ ਇਸ ਦੀ ਉਚਾਈ ਹੈ, ਯਾਨੀ ਕਰੀਬ ਪੌਣੇ ਤਿੰਨ ਫੁੱਟ, ਪੌਣੇ ਤਿੰਨ ਮੀਟਰ ਤੋਂ ਵੱਧ ਇਸ ਦੀ ਉਚਾਈ ਹੈ। ਇਹ ਇਸ ਦੀ ਲੰਬਾਈ, ਚੌੜਾਈ, ਉਚਾਈ ਤੁਹਾਨੂੰ ਅਸੀਂ ਦੱਸੀ।
ਹੁਣ ਅਗਲੀ ਗੱਲ ਕਰੀਏ, ਬਾਰਾਂ ਸੌ ਕਿਲੋ ਭਾਰ ਚੁੱਕਣ ਦੇ ਨਾਲ ਨਾਲ ਇਹ ਵਾਹਨ ਡਰਾਈਵਰ ਸਮੇਤ ਨੌਂ ਲੋਕਾਂ ਨੂੰ ਲੈ ਕੇ ਚੱਲ ਸਕਦਾ ਹੈ। ਯਾਨੀ ਕਿ ਮੰਨ ਕੇ ਚੱਲੋ ਕਿ ਕਿਸੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਇਹ ਵਾਹਨ ਗਿਆ ਤੇ ਉੱਥੋਂ ਇਸ ਵਾਹਨ ਨੇ ਨੌਂ ਲੋਕਾਂ ਨੂੰ ਬਿਠਾਇਆ ਵੀ, ਯਾਨੀ ਡਰਾਈਵਰ ਨੂੰ ਛੱਡ ਕੇ ਅੱਠ ਲੋਕਾਂ ਨੂੰ ਬਿਠਾ ਵੀ ਲਿਆ। ਉਸ ਤੋਂ ਇਲਾਵਾ ਬਾਰਾਂ ਸੌ ਕਿਲੋ ਤੋਂ ਵੱਧ ਜਿਹੜਾ ਸਮਾਨ ਹੈ, ਕੋਈ ਜ਼ਰੂਰੀ ਚੀਜ਼ ਹੈ, ਉਸ ਉਸ ਨੂੰ ਲੈ ਕੇ ਇਹ ਵਾਹਨ ਬਾਹਰ ਵਾਲੇ ਪਾਸੇ ਆ ਸਕਦਾ ਹੈ। ਇਹ ਅਜਿਹਾ ਨਹੀਂ ਹੈ ਕਿ ਸਿਰਫ ਲੋਕਾਂ ਨੂੰ ਬਿਠਾ ਕੇ ਲੈ ਕੇ ਆਏਗਾ, ਜ਼ਰੂਰੀ ਕੀਮਤੀ ਸਮਾਨ ਨੂੰ ਵੀ ਉਹ ਨਾਲ ਲੈ ਕੇ ਆ ਸਕਦਾ ਹੈ ਇਹ ਵਾਹਨ। ਇਸ ਦੀ ਇਹ ਖਾਸੀਅਤ ਵੀ ਹੈ। ਅੱਗੇ ਚੱਲਦੇ ਹਾਂ, ਇਸ ਦੀ ਸਪੀਡ ਬਾਰੇ ਗੱਲ ਕਰ ਲਈਏ ਤਾਂ ਆਮ ਸੜਕ ਤੇ ਇਸ ਦੀ ਸਪੀਡ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਹੈ, ਪਰ ਜਦੋਂ ਇਹ ਪਾਣੀ 'ਚ ਉਤਰ ਜਾਂਦਾ ਹੈ ਤਾਂ ਇਸ ਦੀ ਸਪੀਡ ਛੇ ਕਿਲੋਮੀਟਰ ਪ੍ਰਤੀ ਘੰਟਾ ਹੋ ਜਾਂਦੀ ਹੈ, ਯਾਨੀ ਬਹੁਤ ਘੱਟ ਹੋ ਜਾਂਦੀ ਹੈ, ਕਿਉਂਕਿ ਪਾਣੀ ਦੇ ਵਿੱਚ ਅੱਗੇ ਵੀ ਵਧਣਾ ਹੁੰਦਾ ਹੈ ਤੇ ਕਾਫੀ ਜ਼ੋਰ ਲੱਗਦਾ ਹੈ। ਇਸ ਦੀ ਫਿਊਲ ਕਪੈਸਿਟੀ, ਜੋ ਟੈਂਕ ਕਪੈਸਿਟੀ ਹੈ, ਉਹ ਕਿੰਨੀ ਹੈ? ਦੋ ਸੌ ਬੱਤੀ ਲੀਟਰ ਤੇਲ ਇਸ ਦੇ ਵਿੱਚ ਪੈਂਦਾ ਹੈ ਤੇ ਜੇਕਰ ਲੋੜ ਪਵੇ ਤਾਂ ਲੰਬੇ ਆਪਰੇਸ਼ਨਾਂ ਦੇ ਵਿੱਚ ਇਹ ਇਕਾਹਠ ਘੰਟੇ ਤੋਂ ਵੱਧ ਲਗਾਤਾਰ ਕੰਮ ਕਰ ਸਕਦਾ ਹੈ, ਯਾਨੀ ਇਸ ਦੀ ਕਪੈਸਿਟੀ ਇੰਨੀ ਹੈ ਕਿ ਸੱਠ ਇਕਾਹਠ ਕਿਲੋਮੀਟਰ ਦੇ ਏਰੀਏ ਨੂੰ ਇਹ ਕਵਰ ਕਰ ਸਕਦਾ ਹੈ। ਤੇ ਇਸ ਦੀ ਕਿਹੜੇ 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 ਮੌਸਮਾਂ ਦੇ ਵਿੱਚ ਕੰਮ ਕਰ ਸਕਦਾ, ਯਾਨੀ ਬਰਫੀਲੇ ਇਲਾਕਿਆਂ ਦੇ ਜਿਵੇਂ ਗੱਲ ਕਹੀ ਅਸੀਂ, ਇਹ ਮਾਈਨਸ ਚਾਲੀ ਡਿਗਰੀ ਸੈਲਸੀਅਸ ਦੇ ਵਿੱਚ ਵੀ ਕੰਮ ਕਰ ਸਕਦਾ ਤੇ ਪੰਤਾਲੀ ਡਿਗਰੀ ਸੈਲਸੀਅਸ, ਯਾਨੀ ਗਰਮੀ ਵਾਲੇ ਪੰਤਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਵਾਲੇ ਤਾਪਮਾਨ ਦੇ ਵਿੱਚ ਵੀ ਇਹ ਕੰਮ ਕਰਨ ਦੇ ਵਿੱਚ ਸਮਰੱਥ ਹੈ। ਤਾਂ ਇਸ ਦੀ ਖਾਸੀਅਤ ਬੇਹੱਦ ਤੁਹਾਨੂੰ ਦਿਲਚਸਪ ਲੱਗੇਗੀ। ਇਸ ਤੋਂ ਇਲਾਵਾ ਦੱਸੀਏ ਕਿ ਇਹ ਸੰਘਣੀ ਧੁੰਦ ਵਿੱਚ ਵੀ ਇਹ ਕਾਮਯਾਬ ਹੈ ਵਾਹਨ, ਕਿਉਂਕਿ ਉਚਾਈ ਜਿਵੇਂ ਤੁਹਾਨੂੰ ਦੱਸਿਆ ਸੀ ਕਾਫੀ ਹੈ, ਇਸ ਕਰਕੇ ਬਹੁਤ ਜੋ ਧੁੰਦ ਵਾਲੇ ਇਲਾਕੇ ਨੇ ਜਿੱਥੇ ਵਿਜ਼ਿਬਿਲਟੀ ਘੱਟ ਹੈ, ਉਹਨਾਂ 'ਚ ਵੀ ਇਹ ਆਪਣਾ ਕੰਮ ਬਖੂਬੀ ਕਰ ਸਕਦਾ ਹੈ ਇਹ ਵਾਹਨ। ਤਾਂ ਇਸ ਕਰਕੇ ਇਸ ਵਾਰ ਜੋ ਫਲੱਡ ਆਏ ਨੇ ਉਹਨਾਂ ਦੇ ਵਿੱਚ ਇਸ ਦੀ ਖਾਸੀਅਤ ਲੋਕਾਂ ਨੂੰ ਹੈਰਾਨ ਵੀ ਕਰ ਰਹੀ ਹੈ ਤੇ ਲੋਕਾਂ ਦੇ ਲਈ ਇੱਕ ਉਮੀਦ ਦੀ ਕਿਰਨ ਜ਼ਰੂਰ ਹੈ ਕਿ ਜੇਕਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਸਾਡੇ ਕੋਲ ਇਸ ਤਰ੍ਹਾਂ ਦੀ ਵੀ ਇਕਵਿਪਮੈਂਟ, ਇਸ ਤਰ੍ਹਾਂ ਦੀ ਤਕਨੀਕ ਹੈ ਕਿ ਔਖੇ ਤੇ ਜੋ ਖਤਰਨਾਕ ਇਲਾਕੇ ਨੇ ਜਿੱਥੇ ਲੋਕ ਫਸੇ ਹੋਏ ਨੇ, ਉੱਥੋਂ ਇਹਨਾਂ ਨੂੰ ਕੱਢਿਆ ਜਾ ਸਕਦਾ ਹੈ। ਤਾਂ ਇਹ ਅਸੀਂ ਤੁਹਾਨੂੰ ਦੱਸਿਆ ਇਸ ਵਾਹਨ ਦੀ, ਜਿਸ ਦਾ ਨਾਮ ਹੈ ATOR N ਬਾਰਾਂ ਸੌ, ਜਿਸ ਦੀ ਖਾਸੀਅਤ ਬਹੁਤ ਜ਼ਿਆਦਾ ਹੈ ਤੇ ਇਸ ਦੀ ਖਾਸੀਅਤ ਇਹ ਹੈ ਕਿ ਆਮ ਲੋਕਾਂ ਦੀ ਇਹ ਜ਼ਿੰਦਗੀ ਬਚਾ ਸਕਦਾ ਹੈ। ਤੇ ਤਸਵੀਰ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੇ ਤਰਨਤਾਰਨ ਵਾਲੇ ਇਲਾਕਿਆਂ ਦੀ। ਹਾਲਾਂਕਿ ਹੋਰ ਕਈ ਇਲਾਕਿਆਂ ਦੇ ਵਿੱਚ ਇਹ ਵਾਹਨ ਪਹੁੰਚਾਇਆ ਗਿਆ ਸਰਕਾਰ ਵੱਲੋਂ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ, ਪਰ ਇਸ ਬਾਰੇ ਸਾਡੀ ਵੀ ਕਿਉਰਿਓਸਿਟੀ ਬਹੁਤ ਜ਼ਿਆਦਾ ਸੀ ਕਿ ਜਾਣਿਆ ਜਾਵੇ ਤੇ ਤੁਹਾਡੇ ਤੱਕ ਇਹ ਜੋ ਇਸ ਦੀ ਜਾਣਕਾਰੀ ਉਹ ਪਹੁੰਚਾਈ ਜਾਵੇ, ਕਿਉਂਕਿ ਇਹ ਨਵੇਂ ਤਰ੍ਹਾਂ ਦੇ ਵਾਹਨ ਬਾਰੇ ਜਾਣਨਾ ਜ਼ਰੂਰੀ ਹੁੰਦਾ ਹੈ ਤਾਂ ਕਿ ਕੱਲ ਨੂੰ ਤੁਸੀਂ ਇਸ ਨੂੰ ਦੇਖ ਕੇ ਹੈਰਾਨ ਨਾ ਹੋਵੋ ਤੇ ਜੇਕਰ ਕੱਲ ਨੂੰ ਇਸ ਦੀ ਔਖੇ ਵੇਲਿਆਂ ਦੇ ਵਿੱਚ ਲੋੜ ਪਵੇ ਤੇ ਸਾਨੂੰ ਪਤਾ ਹੋਵੇ ਕਿ ਸਾਡਾ ਸਰਕਾਰ ਕੋਲ ਤੇ ਸਾਡੇ ਡਿਫੈਂਸ ਫੋਰਸਾਂ ਕੋਲ ਇਸ ਤਰ੍ਹਾਂ ਦੇ ਵਾਹਨ ਨੇ, ਜੋ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਸਟੀਕਤਾ ਨਾਲ ਜੋ ਲੋਕ ਫਸੇ ਨੇ ਉਹਨਾਂ ਨੂੰ ਲਿਆ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਸਕਦਾ ਹੈ। ਇਹ ਤਸਵੀਰ ਅ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਇਲਾਕੇ ਦੀ, ਅ, ਜੋ ਹੜ੍ਹ ਅ, ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਜੋ ਇਹ ਵਾਹਨ ਉਤਰ ਰਿਹਾ ਹੈ। ਇਹ ਵਾਹਨ ਆਮ ਸੜਕਾਂ ਤੇ ਨਹੀਂ ਦਿਖਦਾ। ਇਸ ਵਾਹਨ ਦਾ ਨਾਮ ਹੈ ATOR N ਬਾਰਾਂ ਸੌ। ਜੀ ਹਾਂ, ਇਸ ਦਾ ਟੈਕਨੀਕਲ ਨਾਮ ਹੈ। J S W company ਇਸ ਨੂੰ ਬਣਾਉਂਦੀ ਹੈ ਤੇ ਇਸ ਨੂੰ ਇੰਡੀਅਨ ਆਰਮੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੈ ਕੇ ਉਤਰੀ ਹੋਈ ਹੈ। ਕਰੀਬ ਅੱਧਾ ਦਰਜਨ ਅਜਿਹੇ ਵਾਹਨ ਇਸ ਸਮੇਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੰਮ ਕਰ ਰਹੇ ਨੇ ਤੇ ਲੋਕਾਂ ਨੂੰ, ਜੋ ਲੋਕ ਅ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਲੈ ਕੇ ਇਹ ਬਾਹਰ ਆ ਰਹੇ ਨੇ ਇਹ ਵਾਹਨ। ਇਹ ਵਾਹਨ ਇਸ ਵਾਹਨ ਦੀ ਅਸੀਂ ਅ, ਤੁਹਾਨੂੰ ਖੂਬੀ ਵੀ ਦੱਸਾਂਗੇ, ਇਸ ਦਾ ਇਸ ਦੀ ਕੀਮਤ ਵੀ ਅਸੀਂ ਦੱਸਾਂਗੇ, ਇਸ ਵਾਹਨ ਦੀ ਖਾਸੀਅਤ ਕਿਹੜੀ-ਕਿਹੜੀ ਹੈ, ਕਿਹੜੀ-ਕਿਹੜੀ ਥਾਵਾਂ ਤੇ ਚੱਲ ਸਕਦਾ ਹੈ, ਕੀ ਇਹ ਸਿਰਫ ਹੜ੍ਹ ਦੇ ਪਾਣੀ 'ਚ ਚੱਲ ਸਕਦਾ ਹੈ ਜਾਂ ਸਿਰਫ ਔਰ ਸਿਰਫ ਇਹ ਅ, ਕਿਸੇ ਖਾਸ ਇਲਾਕੇ 'ਚ ਚੱਲ ਸਕਦਾ ਹੈ। ਇਹ ਸਭ ਕੁਝ ਵਿਸਤਾਰ ਪੂਰਵਕ ਤੁਹਾਨੂੰ ਦੱਸਾਂਗੇ, ਪਰ ਤਸਵੀਰਾਂ ਪਹਿਲਾਂ ਦੱਸ ਦਈਏ ਕਿ ਇਸ ਵਾਹਨ ਦੇ ਰਾਹੀਂ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਉਹਨਾਂ ਥਾਵਾਂ ਤੇ ਜਿਨ੍ਹਾਂ ਥਾਵਾਂ ਤੇ ਨਾ ਕੋਈ ਗੱਡੀ ਪਹੁੰਚ ਸਕਦੀ ਹੈ, ਨਾ ਪ੍ਰਸ਼ਾਸਨ ਦਾ ਕੋਈ ਵਾਹਨ ਪਹੁੰਚ ਸਕਦਾ ਹੈ। ਹੈਲੀਕਾਪਟਰ ਹਾਲਾਂਕਿ ਹਵਾ ਤੋਂ ਪਹੁੰਚ ਸਕਦਾ, ਪਰ ਜ਼ਮੀਨ ਤੋਂ ਪਾਣੀ ਦੇ ਵਿੱਚ ਹੁੰਦਾ ਹੋਇਆ ਇਹ ਵਾਹਨ ਕਿਵੇਂ ਪਹੁੰਚ ਰਿਹਾ ਹੈ, ਇਹ ਤਸਵੀਰ ਤੁਹਾਨੂੰ ਅ, ਕਈ ਵਾਰ ਦੇਖਣ ਨੂੰ ਮਿਲ ਰਹੀ ਹੋਵੇਗੀ। ਇੱਕ ਤਸਵੀਰ ਹੋਰ ਦਿਖਾਈਏ। ਅੰਮ੍ਰਿਤਸਰ ਦੇ ਜੋ ਡਿਪਟੀ ਕਮਿਸ਼ਨਰ ਨੇ, ਉਹ ਵੀ ਇਸ ਸਮੇਂ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਜੋ ਅ, ਬਾਕੀ ਬਚਾਅ ਅ, ਦਸਤੇ ਦੇ ਨਾਲ, ਤੇ ਨਾਲ ਹੀ ਇਸੇ ਵਾਹਨ ਦੇ ਜ਼ਰੀਏ ਲੋਕਾਂ ਨੂੰ ਉਹ ਲੈ ਕੇ ਅ, ਵੱਖ-ਵੱਖ ਇਲਾਕਿਆਂ ਚੋਂ ਬਾਹਰ ਲੈ ਕੇ ਨਿਕਲ ਰਹੇ। ਤਸਵੀਰ ਤੁਸੀਂ ਦੇਖੋ, ਇਹ ਉਹੀ ਵਾਹਨ ਹੈ ਜਿਸ ਵਾਹਨ ਦੇ ਵਿੱਚ ਇੰਡੀਅਨ ਆਰਮੀ ਅਲੱਗ-ਅਲੱਗ ਇਲਾਕਿਆਂ 'ਚ ਫਸੇ ਲੋਕਾਂ ਨੂੰ ਬਿਠਾ ਕੇ ਲੈ ਕੇ ਆ ਰਹੀ ਹੈ। ਇਸ ਵਾਹਨ ਦੇ ਵਿੱਚ ਤੁਸੀਂ ਬਜ਼ੁਰਗ ਦੇਖ ਰਹੇ ਹੋ, ਬੱਚਿਆਂ ਨੂੰ ਦੇਖੋਗੇ, ਔਰਤਾਂ ਨੂੰ ਦੇਖੋਗੇ, ਜੋ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਫਸੇ ਹੋਏ ਸੀ, ਉਹਨਾਂ ਤੱਕ ਪਹੁੰਚ ਕੀਤੀ ਗਈ ਇਸ ਵਾਹਨ ਦੇ ਰਾਹੀਂ ਤੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਰਿਹਾ। ਇਹ ਅੰਮ੍ਰਿਤਸਰ ਦੇ ਅਲੱਗ-ਅਲੱਗ ਇਲਾਕੇ ਨੇ, ਤਰਨਤਾਰਨ ਦੇ ਅਲੱਗ-ਅਲੱਗ ਇਲਾਕੇ ਨੇ, ਇਸ ਵਾਹਨ ਦੇ ਰਾਹੀਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ। ਹੁਣ ਅ, ਇਸ ਵਾਹਨ ਦੇ ਰਾਹੀਂ ਅ, ਲੋਕਾਂ ਨੂੰ ਬਾਹਰ ਤੱਕ ਕੱਢਿਆ ਜਾ ਰਿਹਾ, ਪਰ ਤੁਹਾਡੇ ਮਨ 'ਚ ਸਵਾਲ ਜ਼ਰੂਰ ਆ ਰਿਹਾ ਹੋਣਾ ਕਿ ਅ, ਅਸੀਂ ਫਲੱਡ ਵਾਲੇ ਇਲਾਕਿਆਂ ਦੇ ਵਿੱਚ ਕਿਸ਼ਤੀਆਂ ਚੱਲਦੀਆਂ ਦੇਖੀਆਂ ਸੀ, ਹੈਲੀਕਾਪਟਰ ਉੱਡਦੇ ਦੇਖੇ ਸੀ ਜਾਂ ਹੋਰ ਤਰੀਕੇ ਅਪਣਾਏ ਜਾਂਦੇ ਸੀ ਜਦੋਂ ਲੋਕਾਂ ਨੂੰ ਬਚਾਇਆ ਜਾਂਦਾ ਸੀ, ਪਰ ਇਹ ਨਵੀਂ ਤਰ੍ਹਾਂ ਦਾ ਵਾਹਨ ਕਿਹੜਾ ਹੈ? ਇਸ ਵਾਹਨ ਬਾਰੇ ਆਓ ਇੱਕ ਇੱਕ ਜਾਣਕਾਰੀ ਤੁਹਾਨੂੰ ਦੱਸੀਏ। ਤੁਹਾਨੂੰ ਵੀ ਚੰਗਾ ਲੱਗੇਗਾ ਕਿ ਇਸ ਵਾਹਨ ਦੀ ਖੂਬੀ ਕੀ ਹੈ ਇਸ ਬਾਰੇ ਜਾਣ ਕੇ, ਤੇ ਇਹ ਫਿਊਚਰ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੀ ਮਦਦ ਦੇ ਲਈ ਹੋਰ ਵੀ ਲਾਹੇਵੰਦ ਸਾਬਤ ਹੋਏਗਾ। ਤੇ ਆਓ ਦੱਸੀਏ ਇਸ ਵਾਹਨ ਦੀ ਖਾਸੀਅਤ। ਇਸ ਵਾਹਨ ਦਾ ਨਾਮ ਹੈ ATOR N ਬਾਰਾਂ ਸੌ, ਜਿਸ ਨੂੰ J S W company Gecko Motors ਵੱਲੋਂ ਬਣਾਇਆ ਜਾ ਰਿਹਾ ਹੈ। ਭਾਰਤ ਸਰਕਾਰ ਦੀ ਮਦਦ ਦੇ ਨਾਲ ਇਸ ਨੂੰ ਬਣਾਇਆ ਜਾ ਰਿਹਾ ਹੈ। ਇਸ ਦੀ ਖਾਸੀਅਤ ਇਹ ਹੈ ਕਿ ਇਹ ਡੂੰਘੇ ਪਾਣੀ ਅਤੇ ਉੱਚੀਆਂ ਨੀਵੀਆਂ ਥਾਵਾਂ ਤੇ ਜਾਣ 'ਚ ਬੇਹੱਦ ਕਾਮਯਾਬ ਹੈ, ਜਿੱਥੇ ਆਮ ਇਨਸਾਨ ਨਹੀਂ ਜਾ ਸਕਦਾ। ਕੁਦਰਤੀ ਕਰੋਪੀਆਂ ਤੇ ਆਪਦਾ ਵਾਲੇ ਹਾਲਾਤਾਂ 'ਚ ਇਹ ਬੇਹੱਦ ਕਾਮਯਾਬ ਹੈ ਇਹ ਵਾਹਨ। ਇਸ ਤੋਂ ਇਲਾਵਾ ਇਹ ਵਾਹਨ ਬਰਫੀਲੇ ਇਲਾਕਿਆਂ, ਜੰਗਲਾਂ, ਪਹਾੜਾਂ, ਨਦੀਆਂ ਤੇ ਮਾਰੂਥਲ 'ਚ ਵੀ ਕਾਮਯਾਬ ਹੈ। ਸਿਰਫ ਹੜ੍ਹ ਦੇ ਪਾਣੀ ਦੇ ਵਿੱਚ ਇਹ ਕਾਮਯਾਬ ਨਹੀਂ ਹੈ। ਰੱਖਿਆ ਮੰਤਰਾਲੇ ਨੇ, ਡਿਫੈਂਸ ਮਿਨਿਸਟਰੀ ਨੇ ਢਾਈ ਸੌ ਕਰੋੜ ਦੇ ਖਰਚੇ ਨਾਲ ਛਿਆਨਵੇਂ ਵਾਹਨ ਬਣਵਾਏ ਨੇ। ਇੱਕ ਵਾਹਨ ਦੀ ਕੀਮਤ ਦੋ ਕਰੋੜ ਤੋਂ ਵੱਧ ਪੈਂਦੀ ਹੈ। ਇਸ ਦੀ ਕੀਮਤ, ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਦੋ ਕਰੋੜ ਤੋਂ ਵੱਧ ਪੈਂਦੀ ਹੈ ਇਸ ਦੀ ਕੀਮਤ। ਇਹ ਵਾਹਨ ਖਾਸ ਤੌਰ ਤੇ ਚੰਡੀਗੜ੍ਹ ਵਿੱਚ ਬਣਾਏ ਜਾ ਰਹੇ। ਜੀ ਹਾਂ, ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਜੋ ਪਲਾਂਟ ਲੱਗਿਆ ਇਹ ਚੰਡੀਗੜ੍ਹ ਦੇ ਵਿੱਚ ਲੱਗਿਆ, J S W company ਨਾਲ ਜੋ ਮਿਲ ਕੇ ਕੰਪਨੀ ਡਿਫੈਂਸ ਮਿਨਿਸਟਰੀ ਨਾਲ ਬਣਾ ਰਹੀ ਹੈ, ਇਹ ਚੰਡੀਗੜ੍ਹ ਦੇ ਵਿੱਚ ਹੀ ਬਣਾਇਆ ਜਾ ਰਿਹਾ ਹੈ। ਇਸ ਦੇ ਇਸ ਦੀ ਖਾਸੀਅਤ ਹੋਰ ਕੀ ਹੈ ਕਿ ਇਹ ਟਾਇਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਟਿਊਬ ਵਾਂਗ ਅਤੇ ਚੱਪੂ ਵਾਂਗ ਕੰਮ ਕਰਦੇ ਨੇ। ਜੀ ਹਾਂ, ਜਦੋਂ ਇਹ ਡੂੰਘੇ ਪਾਣੀ ਦੇ ਵਿੱਚ ਵਾਹਨ ਉਤਰਦਾ ਹੈ ਤਾਂ ਇਹ ਫਲੋਟ ਕਰਨ ਲੱਗ ਜਾਂਦਾ ਹੈ, ਇਹ ਡੁੱਬਦਾ ਨਹੀਂ ਹੈ। ਇਸੇ ਕਰਕੇ ਤੁਸੀਂ ਤੁਹਾਨੂੰ ਲੱਗਦਾ ਹੋਣਾ ਕਿ ਇਹ ਟੈਂਕ ਨੁਮਾ ਜੋ ਵਾਹਨ ਹੈ, ਇਹ ਡੁੱਬ ਕਿਉਂ ਨਹੀਂ ਰਿਹਾ, ਨਾ ਹੈਵੀ ਹੋਏਗਾ, ਪਰ ਇਹਦੇ ਟਾਇਰ ਬੜੇ ਖਾਸ ਤਰ੍ਹਾਂ ਦੇ ਬਣਾਏ ਹੋਏ ਨੇ। ਇਸ ਤੋਂ ਇਲਾਵਾ ਇਹਦੇ ਟਾਇਰਾਂ ਨੂੰ ਤੁਸੀਂ ਦੇਖੋਗੇ, ਜਿਵੇਂ ਕਿਸੇ ਕਿਸ਼ਤੀ ਦਾ ਚੱਪੂ ਚਲਾਇਆ ਜਾਂਦਾ ਉਸ ਦੀ ਤਰ੍ਹਾਂ ਉਸ ਸ਼ੇਪ 'ਚ ਬਣੇ ਨੇ। ਪਾਣੀ ਨੂੰ ਇਹ ਪਿੱਛੇ ਸੁੱਟਦੇ ਨੇ। ਮਤਲਬ ਜਿਵੇਂ ਤੁਸੀਂ ਦੇਖੋ ਤਸਵੀਰ ਦੇ ਵਿੱਚ, ਇਹ ਵਾਹਨ ਅੱਗੇ ਨੂੰ ਜਾ ਰਿਹਾ ਹੈ, ਇਹਦੇ ਪਿੱਛੇ ਦੂਜਾ ਵਾਹਨ ਹੁਣ ਜਾਏਗਾ। ਇਹਦੇ ਟਾਇਰ ਤੁਸੀਂ ਦੇਖੋ, ਇਸ ਦੇ ਉੱਪਰ ਜੋ ਤੁਸੀਂ ਸ਼ੇਪ ਦੇਖ ਰਹੇ ਹੋ, ਜਦੋਂ ਇਹ ਪਾਣੀ ਦੇ ਵਿੱਚ ਫਲੋਟ ਕਰਨ ਲੱਗ ਜਾਂਦਾ ਤਾਂ ਇਹ ਦੇਖੋ ਪਾਣੀ ਨੂੰ ਕਿਸ ਤਰ੍ਹਾਂ ਸੁੱਟ ਰਿਹਾ, ਚੱਪੂ ਦੇ ਵਾਂਗ ਸੁੱਟ ਰਿਹਾ, ਤਾਂ ਕਿ ਇਹ ਵਿੱਚ ਡੁੱਬੇ ਨਾ। ਕਿਸੇ ਵੀ ਤਰ੍ਹਾਂ ਦਾ ਕੋਈ ਨਾਲੀ ਹੋਵੇ, ਨਾਲਾ ਹੋਵੇ ਜਾਂ ਜ਼ਿਆਦਾ ਪਾਣੀ ਹੋਵੇ, ਉਸ ਦੇ ਵਿੱਚ ਬੜੇ ਹੀ ਕਾਮਯਾਬੀ ਨਾਲ ਦੇਖੋ ਇਹ ਬਾਹਰ ਵਾਲੇ ਪਾਸੇ ਆ ਰਿਹਾ ਤੇ ਲੋਕਾਂ ਨੂੰ ਬਿਠਾ ਕੇ ਸੜਕ ਤੇ ਵੀ ਚਲਾ ਆਇਆ ਤੇ ਸੜਕ ਤੋਂ ਫਿਰ ਇਹ ਪਾਣੀ ਵਾਲੇ ਪਾਸੇ ਜਾਏਗਾ। ਅੱਗੇ ਦੱਸੀਏ, ਇਹਦੀ ਲੰਬਾਈ ਚੌੜਾਈ ਬਾਰੇ ਵੀ ਅਸੀਂ ਗੱਲ ਕਰ ਲਈਏ। ਇਸ ਅ, ਇਸ ਦੀ ਲੰਬਾਈ ਹੈ ਤਿੰਨ ਦਸ਼ਮਲਵ ਨੌਂ ਅੱਠ ਮੀਟਰ, ਯਾਨੀ ਕਰੀਬ ਕਰੀਬ ਚਾਰ ਮੀਟਰ ਲੰਬਾ ਇਹ ਵਾਹਨ ਹੈ ਤੇ ਦੋ ਦਸ਼ਮਲਵ ਪੰਜ ਸੱਤ ਮੀਟਰ ਚੌੜਾਈ, ਯਾਨੀ ਢਾਈ ਮੀਟਰ ਤੋਂ ਥੋੜੀ ਜਿਹੀ ਵੱਧ ਇਸ ਦੀ ਚੌੜਾਈ ਹੈ। ਲੰਬਾਈ ਦੱਸੀ ਤੁਹਾਨੂੰ ਤੁਹਾਨੂੰ ਅਸੀਂ ਚਾਰ ਮੀਟਰ, ਚੌੜਾਈ ਢਾਈ ਮੀਟਰ ਤੋਂ ਥੋੜੀ ਜ਼ਿਆਦਾ ਤੇ ਅ, ਦੋ ਦਸ਼ਮਲਵ ਅੱਠ ਚਾਰ ਮੀਟਰ ਇਸ ਦੀ ਉਚਾਈ ਹੈ, ਯਾਨੀ ਕਰੀਬ ਪੌਣੇ ਇੱਕ ਤਿੰਨ ਫੁੱਟ, ਅ, ਪੌਣੇ ਇੱਕ ਤਿੰਨ ਮੀਟਰ ਤੋਂ ਵੱਧ ਇਸ ਦੀ ਉਚਾਈ ਹੈ। ਇਹ ਇਸ ਦੀ ਲੰਬਾਈ, ਚੌੜਾਈ, ਉਚਾਈ ਤੁਹਾਨੂੰ ਅਸੀਂ ਦੱਸੀ। ਹੁਣ ਅਗਲੀ ਗੱਲ ਕਰੀਏ, ਬਾਰਾਂ ਸੌ ਕਿਲੋ ਭਾਰ ਚੁੱਕਣ ਦੇ ਨਾਲ ਨਾਲ ਇਹ ਵਾਹਨ ਡਰਾਈਵਰ ਸਮੇਤ ਨੌਂ ਲੋਕਾਂ ਨੂੰ ਲੈ ਕੇ ਚੱਲ ਸਕਦਾ ਹੈ। ਯਾਨੀ ਕਿ ਮੰਨ ਕੇ ਚੱਲੋ ਕਿ ਕਿਸੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਇਹ ਵਾਹਨ ਗਿਆ ਤੇ ਉੱਥੋਂ ਇਸ ਵਾਹਨ ਨੇ ਨੌਂ ਲੋਕਾਂ ਨੂੰ ਬਿਠਾਇਆ ਵੀ, ਯਾਨੀ ਡਰਾਈਵਰ ਨੂੰ ਛੱਡ ਕੇ ਅੱਠ ਲੋਕਾਂ ਨੂੰ ਬਿਠਾ ਵੀ ਲਿਆ। ਉਸ ਤੋਂ ਇਲਾਵਾ ਬਾਰਾਂ ਸੌ ਕਿਲੋ ਤੋਂ ਵੱਧ ਜਿਹੜਾ ਸਮਾਨ ਹੈ, ਕੋਈ ਜ਼ਰੂਰੀ ਚੀਜ਼ ਹੈ, ਉਸ ਉਸ ਨੂੰ ਲੈ ਕੇ ਇਹ ਵਾਹਨ ਬਾਹਰ ਵਾਲੇ ਪਾਸੇ ਆ ਸਕਦਾ ਹੈ। ਇਹ ਅਜਿਹਾ ਨਹੀਂ ਹੈ ਕਿ ਸਿਰਫ ਲੋਕਾਂ ਨੂੰ ਬਿਠਾ ਕੇ ਲੈ ਕੇ ਆਏਗਾ, ਜ਼ਰੂਰੀ ਕੀਮਤੀ ਸਮਾਨ ਨੂੰ ਵੀ ਉਹ ਨਾਲ ਲੈ ਕੇ ਆ ਸਕਦਾ ਹੈ ਇਹ ਵਾਹਨ। ਇਸ ਦੀ ਇਹ ਖਾਸੀਅਤ ਵੀ ਹੈ। ਅੱਗੇ ਚੱਲਦੇ ਹਾਂ, ਇਸ ਦੀ ਸਪੀਡ ਬਾਰੇ ਗੱਲ ਕਰ ਲਈਏ ਤਾਂ ਆਮ ਸੜਕ ਤੇ ਇਸ ਦੀ ਸਪੀਡ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਹੈ, ਪਰ ਜਦੋਂ ਇਹ ਪਾਣੀ 'ਚ ਉਤਰ ਜਾਂਦਾ ਹੈ ਤਾਂ ਇਸ ਦੀ ਸਪੀਡ ਛੇ ਕਿਲੋਮੀਟਰ ਪ੍ਰਤੀ ਘੰਟਾ ਹੋ ਜਾਂਦੀ ਹੈ, ਯਾਨੀ ਬਹੁਤ ਘੱਟ ਹੋ ਜਾਂਦੀ ਹੈ, ਕਿਉਂਕਿ ਪਾਣੀ ਦੇ ਵਿੱਚ ਅੱਗੇ ਵੀ ਵਧਣਾ ਹੁੰਦਾ ਹੈ ਤੇ ਕਾਫੀ ਜ਼ੋਰ ਲੱਗਦਾ ਹੈ। ਇਸ ਦੀ ਫਿਊਲ ਕੈਪੈਸਿਟੀ, ਜੋ ਟੈਂਕ ਕੈਪੈਸਿਟੀ ਹੈ, ਉਹ ਕਿੰਨੀ ਹੈ? ਦੋ ਸੌ ਬੱਤੀ ਲੀਟਰ ਤੇਲ ਇਸ ਦੇ ਵਿੱਚ ਪੈਂਦਾ ਹੈ ਤੇ ਜੇਕਰ ਲੋੜ ਪਵੇ ਤਾਂ ਲੰਬੇ ਆਪਰੇਸ਼ਨਾਂ ਦੇ ਵਿੱਚ ਇਹ ਇਕਾਹਠ ਘੰਟੇ ਤੋਂ ਵੱਧ ਅ, ਲਗਾਤਾਰ ਕੰਮ ਕਰ ਸਕਦਾ ਹੈ, ਯਾਨੀ ਇਸ ਦੀ ਕੈਪੈਸਿਟੀ ਇੰਨੀ ਹੈ ਕਿ ਸੱਠ ਇਕਾਹਠ ਕਿਲੋਮੀਟਰ ਦੇ ਏਰੀਏ ਨੂੰ ਇਹ ਕਵਰ ਕਰ ਸਕਦਾ ਹੈ। ਤੇ ਇਸ ਦੀ ਕਿਹੜੇ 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 ਮੌਸਮਾਂ ਦੇ ਵਿੱਚ ਕੰਮ ਕਰ ਸਕਦਾ, ਯਾਨੀ ਬਰਫੀਲੇ ਅ, ਇਲਾਕਿਆਂ ਦੇ ਜਿਵੇਂ ਗੱਲ ਕਹੀ ਅਸੀਂ, ਇਹ ਮਾਈਨਸ ਚਾਲੀ ਡਿਗਰੀ ਸੈਲਸੀਅਸ ਦੇ ਵਿੱਚ ਵੀ ਕੰਮ ਕਰ ਸਕਦਾ ਤੇ ਪੰਤਾਲੀ ਡਿਗਰੀ ਸੈਲਸੀਅਸ, ਯਾਨੀ ਗਰਮੀ ਵਾਲੇ ਪੰਤਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਵਾਲੇ ਤਾਪਮਾਨ ਦੇ ਵਿੱਚ ਵੀ ਇਹ ਕੰਮ ਕਰਨ ਦੇ ਵਿੱਚ ਸਮਰੱਥ ਹੈ। ਤਾਂ ਇਸ ਦੀ ਖਾਸੀਅਤ ਬੇਹੱਦ ਅ, ਅ, ਤੁਹਾਨੂੰ ਦਿਲਚਸਪ ਲੱਗੇਗੀ। ਇਸ ਤੋਂ ਇਲਾਵਾ ਦੱਸੀਏ ਕਿ ਇਹ ਸੰਘਣੀ ਧੁੰਦ ਵਿੱਚ ਵੀ ਇਹ ਕਾਮਯਾਬ ਹੈ ਵਾਹਨ, ਕਿਉਂਕਿ ਉਚਾਈ ਜਿਵੇਂ ਤ- ਤੁਹਾਨੂੰ ਦੱਸਿਆ ਸੀ ਕਾਫੀ ਹੈ, ਇਸ ਕਰਕੇ ਬਹੁਤ ਅ, ਜੋ ਧੁੰਦ ਵਾਲੇ ਇਲਾਕੇ ਨੇ, ਜਿੱਥੇ ਵਿਜ਼ਿਬਿਲਟੀ ਘੱਟ ਹੈ, ਉਹਨਾਂ 'ਚ ਵੀ ਇਹ ਆਪਣਾ ਕੰਮ ਬਖੂਬੀ ਕਰ ਸਕਦਾ ਹੈ ਇਹ ਵਾਹਨ। ਤਾਂ ਇਸ ਕਰਕੇ ਇਸ ਵਾਰ ਜੋ ਫਲੱਡ ਆਏ ਨੇ, ਉਹਨਾਂ ਦੇ ਵਿੱਚ ਇਸ ਦੀ ਖਾਸੀਅਤ ਲੋਕਾਂ ਨੂੰ ਹੈਰਾਨ ਵੀ ਕਰ ਰਹੀ ਹੈ ਤੇ ਲੋਕਾਂ ਦੇ ਲਈ ਇੱਕ ਉਮੀਦ ਦੀ ਕਿਰਨ ਜ਼ਰੂਰ ਹੈ ਕਿ ਜੇਕਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਸਾਡੇ ਕੋਲ ਇਸ ਤਰ੍ਹਾਂ ਦੀ ਵੀ ਇਕਵਿਪਮੈਂਟ, ਇਸ ਤਰ੍ਹਾਂ ਦੀ ਤਕਨੀਕ ਹੈ ਕਿ ਔਖੇ ਤੇ ਅ, ਜੋ ਅ, ਖਤਰਨਾਕ ਇਲਾਕੇ ਨੇ, ਜਿੱਥੇ ਲੋਕ ਫਸੇ ਹੋਏ ਨੇ, ਉੱਥੋਂ ਇਹਨਾਂ ਨੂੰ ਕੱਢਿਆ ਜਾ ਸਕਦਾ ਹੈ। ਤਾਂ ਇਹ ਅ, ਅਸੀਂ ਤੁਹਾਨੂੰ ਦੱਸਿਆ ਇਸ ਅ, ਵਾਹਨ ਦੀ, ਜਿਸ ਦਾ ਨਾਮ ਹੈ ATOR N twelve hundred, ਜਿਸ ਦੀ ਖਾਸੀਅਤ ਬਹੁਤ ਜ਼ਿਆਦਾ ਹੈ ਤੇ ਇਸ ਦੀ ਖਾਸੀਅਤ ਇਹ ਹੈ ਕਿ ਆਮ ਲੋਕਾਂ ਦੀ ਇਹ ਜ਼ਿੰਦਗੀ ਬਚਾ ਸਕਦਾ ਹੈ। ਤੇ ਤਸਵੀਰ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੇ ਅ, ਤਰਨਤਾਰਨ ਵਾਲੇ ਇਲਾਕਿਆਂ ਦੀ। ਹਾਲਾਂਕਿ ਹੋਰ ਕਈ ਇਲਾਕਿਆਂ ਦੇ ਵਿੱਚ ਇਹ ਵਾਹਨ ਅ, ਪਹੁੰਚਾਇਆ ਗਿਆ ਹੈ ਸਰਕਾਰ ਵੱਲੋਂ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ, ਪਰ ਇਸ ਬਾਰੇ ਸਾਡੀ ਵੀ ਕਿਉਰਿਓਸਿਟੀ ਬਹੁਤ ਜ਼ਿਆਦਾ ਸੀ ਕਿ ਜਾਣਿਆ ਜਾਵੇ ਤੇ ਤੁਹਾਡੇ ਤੱਕ ਇਹ ਅ, ਜੋ ਇਸ ਦੀ ਜਾਣਕਾਰੀ ਉਹ ਪਹੁੰਚਾਈ ਜਾਵੇ, ਕਿਉਂਕਿ ਇਹ ਨਵੇਂ ਤਰ੍ਹਾਂ ਦੇ ਵਾਹਨ ਬਾਰੇ ਜਾਣਨਾ ਜ਼ਰੂਰੀ ਹੁੰਦਾ ਹੈ ਤਾਂ ਕਿ ਕੱਲ ਨੂੰ ਤੁਸੀਂ ਇਸ ਨੂੰ ਦੇਖ ਕੇ ਹੈਰਾਨ ਨਾ ਹੋਵੋ ਤੇ ਜੇਕਰ ਕੱਲ ਨੂੰ ਇਸ ਦੀ ਔਖੇ ਵੇਲਿਆਂ ਦੇ ਵਿੱਚ ਲੋੜ ਪਵੇ ਤੇ ਸਾਨੂੰ ਪਤਾ ਹੋਵੇ ਕਿ ਸਾਡਾ ਸਰਕਾਰ ਕੋਲ ਤੇ ਸਾਡੇ ਡਿਫੈਂਸ ਫੋਰਸਾਂ ਕੋਲ ਇਸ ਤਰ੍ਹਾਂ ਦੇ ਵਾਹਨ ਨੇ, ਜੋ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਸਟੀਕਤਾ ਨਾਲ ਜੋ ਲੋਕ ਫਸੇ ਨੇ ਉਹਨਾਂ ਨੂੰ ਲਿਆ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਸਕਦਾ ਹੈ।